ਰਜਿਸਟਰੀ ਪਹਿਲਾਂ ਕਰਾ ਲਈਏ, ਕਬਜ਼ਾ ਬਾਅਦ ਚ ਲਵਾਂਗੇ।
ਹੂੰ।
ਮੈਂ ਕਹਿੰਦਾ ਵੀ ਕਬਜ਼ਾ ਪਹਿਲਾਂ ਲੈ ਲਓ ਤਾਂ ਜ਼ਿਆਦਾ ਵਧੀਆ, ਕਿਉਂਕਿ ਕਈ ਵਾਰੀ ਕਬਜ਼ੇ ਦੇ ਵਿੱਚ ਪ੍ਰੋਬਲਮ ਹੁੰਦੀ ਹੈ।
ਕਿੱਦਾਂ ਦੀ ਪ੍ਰੋਬਲਮ ਆ ਸਕਦੀ ਹੈ?
ਕੋਈ ਚਾਰੇ ਭਰਾਵਾਂ ਦੀ ਜ਼ਮੀਨ ਹੈ ਆਪਸ ਦੇ ਵਿੱਚ, ਉਹਨਾਂ ਦੀ ਆਪਸ 'ਚ ਵੰਡ ਨਹੀਂ ਹੋਈ, ਉਹ ਕਹਿੰਦਾ ਜੀ ਮੇਰੀ ਇੱਥੇ ਪਈ ਹੈ, ਮੇਰੀ ਇੱਥੇ ਪਈ ਹੈ, ਜਾਂ ਕੋਈ ਹੋਰ ਕਿਸੇ ਤਰੀਕੇ ਦੇ।
ਹੂੰ।
ਅਸੀਂ ਹਰਿਆਣੇ 'ਚ ਕੋਈ ਜ਼ਮੀਨ ਲਈ ਸੀਗੀ, ਉੱਥੇ ਸਤਾਹਠ ਫੁੱਟ ਦੀ ਸਤੱਤਰ ਫੁੱਟ ਦੀ ਰੋਡ ਸੀ, ਉਹ ਕਹਿੰਦੇ ਸਤਾਹਠ ਫੁੱਟ ਦੀ ਰੋਡ ਹੈ, ਉਹ ਦਸ ਫੁੱਟ ਪਿੱਛੇ ਸਾਨੂੰ ਮਤਲਬ ਪਿੱਛੇ ਦਿੰਦੇ ਸੀਗੇ ਵੀ ਮੂਹਰੇ ਤੋਂ ਸ਼ੁਰੂ ਕਰਾਂਦੇ ਸੀ ਰੋਡ ਵਾਲੀ ਜ਼ਮੀਨ ਤੋਂ।
ਹੂੰ। ਹੂੰ।
ਲੇਕਿਨ ਜਦੋਂ ਅਸੀਂ ਸਾਰੇ ਕਾਗਜ਼ ਪੱਤਰ ਉਹਦੇ ਮੂਹਰੇ ਦਿਖਾਏ ਉਹਨਾਂ ਨੂੰ, ਫਿਰ ਉਹਦੀ ਤਸੱਲੀ ਹੋਈ। ਫਿਰ ਅਸੀਂ ਸਤੱਤਰ ਫੁੱਟ ਦੇ ਹਿਸਾਬ ਨਾਲ ਦਸ ਫੁੱਟ ਹੋਰ ਪਿੱਛੇ ਚੱਲ ਗਏ ਸੀ, ਉਹਦੇ ਉਹਦਾ ਕਬਜ਼ਾ ਲਿਆ। ਅੱਠ ਕੁ ਮਰਲੇ ਦੀ ਜਗ੍ਹਾ ਦਾ ਫਰਕ ਪੈਂਦਾ ਸੀ, ਅੱਠ ਹੀ ਅੱਠ ਮਰਲੇ ਜਗ੍ਹਾ ਉਹਨਾਂ ਤੋਂ ਫਾਲਤੂ ਲਈ।
ਹੂੰ।
ਮਤਲਬ ਆਹ ਚੀਜ਼ਾਂ ਦਾ ਜਿਹੜੀ ਚੀਜ਼ਾਂ ਹੈਗੀਆਂ, ਇਹਨਾਂ ਚੀਜ਼ਾਂ ਦਾ ਬਹੁਤ ਧਿਆਨ ਰੱਖਣਾ ਪਏਗਾ।
ਹੂੰ।
ਸਿੱਖ ਕਾਗਜ਼ ਦੇਖਣੇ ਚੰਗੇ ਤਰੀਕੇ ਨਾਲ, ਕਾਗਜ਼ ਦੇਖੋ, ਉਹਦਾ ਮਤਲਬ ਕਬਜ਼ਾ ਦੇਖੋ ਕਿਹਦੇ ਕੋਲ ਹੈ, ਉਹਦੇ 'ਚ ਹੋਰ ਕਿਹੜੀਆਂ ਕਿਹੜੀਆਂ ਗੱਲਾਂ ਹੋ ਸਕਦੀਆਂ। ਜਿਹੜਾ ਐਗਰੀਮੈਂਟ ਕਰਨ ਲੱਗੇ ਸਭ ਚੀਜ਼ਾਂ ਧਿਆਨ ਰੱਖਣਾ ਵੀ ਕਿਹੜੇ ਕਿਹੜੇ ਦਰਖਤ ਇਹਦੇ 'ਚ ਮਿਲੂਗੇ ਸਾਨੂੰ, ਕਿਹੜਾ ਕੋਈ ਕੋਠਾ ਬਣਿਆ ਉਹ ਮਿਲੂਗਾ, ਕਿਹੜੀ ਪਹੀ ਲੱਗਦੀ ਹੈ, ਕਿਹੜੀ ਮੋਟਰ ਹੈ ਵਿੱਚ, ਇਹ ਸਾਰੀਆਂ ਚੀਜ਼ਾਂ 'ਤੇ ਸਾਨੂੰ ਧਿਆਨ ਰੱਖਣਾ ਪਏਗਾ। ਜੇ ਇਹਨਾਂ ਚੀਜ਼ਾਂ ਨੂੰ ਅਸੀਂ ਮਿਸ ਕਰ ਦਿਆਂਗੇ ਫਿਰ ਸਾਡਾ ਨੁਕਸਾਨ ਹੋ ਜਾਊਗਾ, ਕਿਤੇ ਨਾ ਕਿਤੇ ਕੋਰਟ ਕੇਸ ਹੋ ਜਾਊਗਾ, ਸਾਡਾ ਰੌਲਾ ਪੈ ਜਾਊਗਾ। ਰੌਲਾ ਨਹੀਂ, ਰੌਲਾ ਨਾ ਪਵੇ, ਇਸ ਕਰਕੇ ਆ ਪ੍ਰੋਪਰ ਤਰੀਕੇ ਨਾਲ ਲਿਖ ਕੇ, ਜੇ ਤਾਂ ਤੁਸੀਂ ਲਿਖ ਕੇ ਕੰਮ ਕਰੋਗੇ ਫਿਰ ਤੁਹਾਡੀ ਜਿਹੜੀਆਂ ਚੀਜ਼ਾਂ ਹੈਗੀਆਂ ਆਪਣੇ ਆਪ ਹੀ ਸੈਟਲ ਹੁੰਦੀਆਂ ਚਲੀ ਜਾਣਗੀਆਂ।
ਜਦੋਂ ਕੋਈ ਵੀ ਨ- ਨਵਾਂ ਪਰਸਨ ਕੰਮ ਸ਼ੁਰੂ ਕਰਦਾ, ਤੁਹਾਨੂੰ ਹੁਣ ਤੱਕ ਤਾਂ ਬਹੁਤ ਐਕਸਪੀਰੀਅੰਸ ਹੋ ਗਿਆ ਹੋਣਾ, ਦੇਖਿਆ ਵੀ ਹੋਣਾ ਤੁਸੀਂ, ਨਵਾਂ ਪਰਸਨ ਫਸਦਾ ਕਿੱਥੇ ਕੁ ਜਾ ਕੇ ਆ, ਕਿੱਥੇ ਕੁ ਜਾ ਕੇ ਉਸਦੇ ਹਮੇਸ਼ਾ ਫ- ਫਸਣ ਦੇ ਜਿਹੜੇ ਚਾਂਸਸ ਜ਼ਿਆਦਾ ਬਣ ਜਾਂਦੇ ਨੇ?
ਨਹੀਂ, ਉਹ ਕਹਿੰਦੇ ਸਾਵਧਾਨੀ ਹਟੀ ਦੁਰਘਟਨਾ ਘਟੀ।
ਹੂੰ।
ਜਿੱਥੇ ਬੰਦਾ ਸਾਵਧਾਨੀ ਮਤਲਬ ਘੱਟ ਘੱਟ ਜੂਗਾ ਬੰਦੇ ਦੀ, ਉਹ ਕਰ ਲਏਗਾ, ਫਿਰ ਬੰਦਾ ਉੱਥੇ ਉੱਥੇ ਬੰਦੇ ਦਾ ਨੁਕਸਾਨ ਹੋ ਜਾਏਗਾ।
ਹੂੰ।
ਜੇ ਇਸ ਕਰਕੇ ਬੰਦੇ ਨੂੰ ਸਾਵਧਾਨ ਰਹਿਣਾ ਚਾਹੀਦਾ, ਬੰਦੇ ਨੂੰ ਆਪਣਾ ਲਿਖਤ ਪੜ੍ਹਤ ਪ੍ਰੋਪਰ ਰੱਖਣੀ ਚਾਹੀਦੀ ਹੈ। ਲਿਖਤ ਪੜ੍ਹਤ ਪ੍ਰੋਪਰ ਰੱਖੋਗੇ ਤਾਂ ਤੁਸੀਂ ਠੀਕ ਚੱਲ ਸਕਦੇ ਹੋ। ਅਤੇ ਜਿਹੜੀਆਂ ਗੱਲਾਂ ਹੋਰ ਹੈਗੀਆਂ ਵੀ ਸਾਹਮਣੇ ਵਾਲੇ ਬੰਦੇ ਨੂੰ ਤੋਂ ਚੈੱਕ ਕਰਨਾ ਵੀ ਇਹਦੇ ਟਾਈਟਲ ਠੀਕ ਹੈ ਕਿ ਨਹੀਂ ਠੀਕ, ਉਹਦੀ ਬਾਡੀ ਲੈਂਗੁਏਜ ਚੈੱਕ ਕਰਨੀ। ਕਈ ਵਾਰੀ ਇਹ ਦੇਖਿਆ ਵੀ ਕੋਈ ਬੰਦੇ ਦੀ ਪ੍ਰੋਪਰਟੀ ਹੁੰਦੀ ਨਹੀਂ, ਕੋਈ ਹੋਰ ਹੀ ਬੰਦਾ ਖੜ੍ਹਾ ਹੋ ਕੇ ਪ੍ਰੋਪਰਟੀ ਵੇਚਣ ਆ ਜਾਂਦਾ, ਉੱਥੇ ਠੱਗੀ ਵੱਜਣ ਵੱਜਣ ਦੇ ਚਾਂਸ ਹੋ ਜਾਂਦੇ ਆ।
ਹੂੰ।
ਜਾਂ ਲਾਲਚ ਰੇਟ ਘੱਟ ਕਰ ਦਿੰਦਾ ਉਹ, ਸਾਹਮਣੇ ਵਾਲਾ ਬੰਦਾ ਲਾਲਚ ਕਰਕੇ ਫਸ ਜਾਂਦਾ ਉਹਦੇ 'ਚ ਵੀ ਇਹ ਤਾਂ ਬੜੀ ਵਧੀਆ ਸਸਤਾ ਮਿਲਦਾ ਸੌਦਾ ਲੈ ਲਈਏ ਜੀ, ਉਹ ਸਸਤੇ ਦੇ ਵਿੱਚ ਕੋਈ ਗੜਬੜ ਹੁੰਦੀ ਹੈ। ਆ ਸਾਨੂੰ ਮਾਲਕ ਦਾ ਮਾਲਕ ਬਾਰੇ ਚੰਗੀ ਤਰ੍ਹਾਂ ਘੋਖ ਕਰਨੀ ਚਾਹੀਦੀ ਹੈ ਹਰ ਹਰ ਐਂਗਲ ਤੋਂ। ਜੇ ਸਾਨੂੰ ਪਤਾ ਵੀ ਮਾਲਕ ਠੀਕ ਹੈ ਇਹਦਾ, ਮਾਲਕ ਇਹ ਇਹ ਮਾਲਕ ਹੈਗਾ, ਇਹ ਕੰਮ ਕਰ ਸਕਦੇ ਹਾਂ, ਫਿਰ ਅਸੀਂ ਕਾਮਯਾਬ ਹੋ ਸਕਦੇ ਹਾਂ। ਜੇ ਸਾਨੂੰ ਪਤਾ ਹੀ ਨਾ ਹੋਵੇ ਮਾਲਕ ਕੋਈ ਹੋਰ ਹੈ ਅਤੇ ਅਸੀਂ ਉਹਨੂੰ ਸਵਾਲ ਨਹੀਂ ਕਰਾਂਗੇ। ਜਿਵੇਂ ਸਾਡੇ ਕੋਲ ਆਉਂਦੇ ਆ ਬੰਦੇ ਕਈ ਆਏ ਇੱਥੇ, ਨੌ ਫੇਜ਼ ਦਾ ਕੋਈ ਪਲਾਟ ਸੀਗਾ ਵਿਕਣ ਵਾਸਤੇ ਆਇਆ, ਅਤੇ ਕੋਈ ਜਨਾਨੀ ਹੋਰ ਹੀ ਖੜ੍ਹੀ ਕਰਤੀ ਮੇਰੇ ਸਾਹਮਣੇ ਜਾ ਕੇ, ਵੀ ਆਹ ਜਨਾਨੀ ਸੀ ਕੋਈ ਬਲਿੰਦਰ ਕੌਰ, ਉਹ ਲਿਆ ਕੇ ਖੜ੍ਹੀ ਕਰਤੀ ਵੀ ਆਹ ਇਹਦਾ ਪਲਾਟ ਹੈ ਜੀ।
ਹੂੰ।
ਅਤੇ ਜਦੋਂ ਜੇ ਮੈਂ ਹੁਣ ਚੁੱਪ ਰਹਿ ਜਾਂਦਾ ਫਿਰ ਮੈਂ ਫਸ ਗਿਆ ਸੀਗਾ। ਪਰ ਮੈਂ ਉਹਨੂੰ ਪੁੱਛਣ ਲੱਗ ਗਿਆ ਵੀ ਇਹ ਇੰਡਸਟਰੀ ਪਲਾਟ ਤੁਸੀਂ ਕਦੋਂ ਲਿਆ ਸੀ, ਕਿਹਨੇ ਲਿਆ ਸੀ, ਕਾਹਦੇ ਵਾਸਤੇ ਲਿਆ ਸੀ, ਕੀ ਇਹਦੇ 'ਚ ਬਣਾਉਣਾ ਸੀ ਅਤੇ ਬਣਾਇਆ ਕਿਉਂ ਨਹੀਂ, ਇਹਦੀਆਂ ਨੀਹਾਂ ਕਿਉਂ ਨਹੀਂ ਭਰੀਆਂ। ਇਹ ਇਹ 'ਚ ਇੰਨੇ ਸਵਾਲ ਕੀਤੇ, ਉਹ ਬੰਦੇ ਮਤਲਬ ਚੋਰ ਸੀਗੇ, ਉਹ ਮੇਰੀ ਗੱਲਾਂ 'ਚ ਆ ਗਏ, ਮਤਲਬ ਪਤਾ ਲੱਗ ਗਿਆ ਉਹਨਾਂ ਦਾ ਵੀ ਚੋਰ ਹੈ ਉਹ, ਸਾਲੇ ਉੱਠ ਕੇ ਭੱਜ ਗਏ ਉਹ।
ਜਿੰਨੇ ਤੁਸੀਂ ਸਵਾਲ ਵੱਧ ਤੋਂ ਵੱਧ ਕਰੋਗੇ, ਉਨਾ ਤੁਸੀਂ ਫਰੋਡ ਤੋਂ ਬਚਣ ਦੇ ਤੁਹਾਡੇ ਚਾਂਸ ਘੱਟ ਜਾਣਗੇ। ਉਹਨਾਂ ਸਵਾਲ ਜ਼ਿਆਦਾ ਤੋਂ ਜ਼ਿਆਦਾ ਕਰਨੇ ਚਾਹੀਦੇ ਤੁਹਾਨੂੰ, ਕਿਉਂਕਿ ਚੋਰ ਦੇ ਪੈਰ ਨਹੀਂ ਹੁੰਦੇ।
ਸ- ਹੂੰ
ਜਿਹੜਾ ਬੰਦਾ ਤੁਹਾਡੇ ਨਾਲ ਫਰੋਡ ਕਰਨ ਵਾਸਤੇ ਆਇਆ, ਜੇ ਤੁਸੀਂ ਸਵਾਲ ਜ਼ਿਆਦਾ ਕਰ ਲਓਗੇ ਤਾਂ ਹੰਡਰਡ ਪਰਸੈਂਟ ਉਹ ਤੁਹਾਡੇ ਕਾਬੂ 'ਚ ਆ ਜਾਊਗਾ, ਉਹ ਉਹ ਛੱਡ ਕੇ ਭੱਜ ਜਾਊਗਾ ਉਹਨੂੰ।
ਅਸੀਂ ਪ੍ਰਾਪਰਟੀ ਦੀ ਗੱਲ ਕਰਦੇ ਪਏ ਸੀ, ਤਾਂ ਪ੍ਰਾਪਰਟੀ ਦੇ ਵਿੱਚੋਂ ਇਨਕਮ ਦੇ ਸੋਰਸਸ ਕੀ ਕੀ ਨੇ? ਕਿੱਦਾਂ ਪ੍ਰਾਪਰਟੀ ਦੇ ਵਿੱਚੋਂ ਪੈਸੇ ਕਮਾਏ ਜਾ ਸਕਦੇ ਆ ਉਹ?
ਪਹਿਲੀ ਗੱਲ ਤਾਂ ਪ੍ਰਾਪਰਟੀ ਦੇ ਵਿੱਚ ਪ੍ਰਾਪਰਟੀ ਦੇ ਰੇਟਾਂ ਦੀ ਗੱਲ ਹੈ ਵੀ ਰੇਟ ਵੱਧ ਜਾਂਦੇ ਆ, ਟਾਈਮ ਦੇ ਨਾਲ ਰੇਟ ਵੱਧ ਜਾਂਦੇ, ਉਹਦੇ ਬੜੇ ਪੈਸੇ ਕਮਾਏ ਜਾ ਸਕਦੇ।
ਹੂੰ
ਦੂਜੇ ਨੰਬਰ 'ਤੇ ਮੈਂ ਕਹਿੰਦਾ ਰੀਸ਼ੇਪ ਕਰਨਾ ਪ੍ਰਾਪਰਟੀ ਨੂੰ।
ਹੂੰ
ਰੀਸ਼ੇਪ ਕਰਨ ਦਾ ਮਤਲਬ ਹੈ ਜੇ ਕੋਈ ਰਸਤਾ ਠੀਕ ਨਹੀਂ ਹੈ, ਰਸਤਾ ਠੀਕ ਕਰ ਲਓ। ਕੋਈ ਡੂੰਘੀ ਹੈ ਜ਼ਮੀਨ, ਉਹ 'ਚ ਮਿੱਟੀ ਪਾ ਲਓ। ਕੋਈ ਆਲੇ ਦੁਆਲੇ ਦੀ ਉਹਦੀਆਂ ਝਾੜੂ 'ਚ ਝਾੜੀਆਂ ਖੜ੍ਹੀਆਂ, ਹੋਰ ਖੜ੍ਹੀਆਂ, ਝਾੜੀਆਂ ਸਾਫ਼ ਕਰਕੇ ਨੀਹਾਂ ਭਰ ਕੇ ਮਿੱਟੀ ਪਾ ਕੇ ਦਿਖਾ ਦਿਓ ਉਹਨੂੰ। ਚੰਗੇ ਪਾਸੇ ਜਦ ਜਦੋਂ ਜੋ ਦਿਖੇਗਾ ਉਹ ਵਿਕੇਗਾ।
ਜੇ ਲੋ ਜਿਹੜੀ ਲੋਨਸ ਦੀ ਗੱਲ ਕਰ ਰਹੇ ਸੀ ਵੀ ਲੋਨ ਲੈ ਕੇ ਕਈ ਜਾਣੇ ਆਪਣਾ ਬਿਜ਼ਨਸ ਸ਼ੁਰੂ ਕਰਨ ਦੀ ਕੋਸ਼ਿਸ਼ ਕਰਦੇ ਨੇ ਪ੍ਰਾਪਰਟੀਆਂ ਦੇ ਉੱਤੇ, ਉਹਨਾਂ ਨੂੰ ਕਿਸ ਤਰੀਕੇ ਨਾਲ ਡੀਲ ਕਰਿਆ ਜਾਂਦਾ?
ਹਾਂ, ਨਹੀਂ ਲੋਨ ਲੈ ਕੇ ਜਿਹੜੇ ਮੈਂ ਦੇਖਿਆ ਇੱਕ ਇੱਥੇ ਕੁਰਾਲੀ, ਮੈਂ ਤਾਂ ਦੱਸ ਦੱਸਦਾ ਹੁੰਦਾ, ਹਮੇਸ਼ਾ ਹੀ ਦੱਸਦਾ ਹੁੰਦਾ ਵੀ ਕੁਰਾਲੀ ਕਿਸੇ ਬੰਦੇ ਨੇ ਪੰਜਾਹ ਲੱਖ ਦੀ, ਮਤਲਬ ਪੰਤਾਲੀ ਕੁ ਲੱਖ ਰੁਪਏ, ਨਹੀਂ ਪੱਚੀ ਛੱਬੀ ਲੱਖ, ਪੱਚੀ ਪੱਚੀ ਕੁ ਲੱਖ ਦੀ ਪ੍ਰਾਪਰਟੀ ਲੈਣੀ, ਪ੍ਰਾਪਰਟੀ ਮਕਾਨ ਮਿਲ ਮਿਲਦਾ ਸੀ ਕੋਈ, ਉਹਦੇ ਕੋਲ ਪੈਸੇ ਨਹੀਂ ਸੀ। ਉਹਨੂੰ ਪ੍ਰਾਪਰਟੀ ਨੇ ਕਿਹਾ ਵੀ ਤੂੰ ਯਾਰ ਬੈਂਕ ਤੋਂ ਲੋਨ ਲੈ ਲੈ।
ਹੂੰ
ਹੁਣ ਉਹ ਬੰਦਾ ਜੋਬ ਕਰਦਾ ਸੀਗਾ, ਜੋਬ ਕਰਦਾ ਸੀਗਾ, ਉਹਨੂੰ ਬੈਂਕ ਨੇ ਲੋਨ ਦੇ ਦਿੱਤਾ। ਉਹਦੀ ਪੇਨ ਸਲਿੱਪ, ਮਤਲਬ ਪੇ ਸਲਿੱਪ ਦੇਖ ਕੇ, ਉਹਦੀ ਜਿਹੜੀ ਪੇ ਸਲਿੱਪ ਸੀ ਉਹਦੀ ਪੇ ਸਲਿੱਪ ਦੇ ਕੇ ਉਹਨੂੰ ਲੋਨ ਦੇ ਦਿੱਤਾ।
ਹੂੰ
ਉਹਨੂੰ ਲੋਨ ਦੇ ਗਿਆ, ਉਹਨੇ ਰਜਿਸਟਰੀ ਕਰਾ ਲਈ। ਮਕਾਨ ਪੁਰਾਣਾ ਸੀ, ਮਕਾਨ ਪੁਰਾਣੇ ਕਿਸੇ ਨੂੰ ਸਲਾਹ ਦਿੱਤੀ ਵੀ ਇਹ ਤਾਂ ਦੁਕਾਨਾਂ ਨਿਕਲ ਜਾਣਗੀਆਂ ਕੁਰਾਲੀ ਸ਼ਹਿਰ ਦੀ, ਅਤੇ ਉਹਨੇ ਉਹਨੂੰ ਢਾਹ ਕੇ ਉਹਦੀਆਂ ਰਿਵਾਈਜ਼ਡ ਪਲਾਨ ਪਾ ਕੇ ਉਹਦੇ ਅੰਦਰੋਂ ਦੁਕਾਨਾਂ ਦੇ ਨਕਸ਼ੇ ਪਾਸ ਕਰਾ ਲਏ ਉਹਨੇ।
ਹੂੰ
ਨਕਸ਼ਾ ਪਾਸ ਹੋ ਗਿਆ, ਉਹ ਪੰਜਾਹ ਲੱਖ ਰੁਪਏ 'ਤੇ ਵੇਚਤਾ ਉਹਨੇ। ਮਤਲਬ ਪੱਚੀ ਲੱਖ ਦੀ ਪੈਂਦੀ, ਛੇ ਮਹੀਨੇ ਦੇ ਵਿੱਚ ਪੰਜਾਹ ਲੱਖ ਰੁਪਏ ਵੇਚਤੀ। ਇਹ ਲੋਨ ਲੈ ਕੇ ਪੈਸੇ ਕਮ ਕਮਾ ਲਏ। ਇੱਕ ਮਾਨਕਪੁਰ ਪਿੰਡ ਦੇ ਵਿੱਚ ਹੈ, ਬਹੁਤ ਵਧੀਆ ਜਗ੍ਹਾ ਸੀਗੀ, ਬਾਹਠ ਫੁੱਟ ਫਰੰਟ ਹੈ ਉਹਨੂੰ, ਉਹਦੇ ਤਿੰਨ ਚਾਰ ਸ਼ੋਰੂਮ ਕੱਢਦੇ ਬੰਦੇ ਨੇ। ਪਹਿਲਾਂ ਉਹ ਰੈਜ਼ੀਡੈਂਸ਼ੀਅਲ ਸੀ, ਬਾਅਦ ਦੇ ਵਿੱਚ ਉਹ ਲਾਲ ਲਕੀਰ ਦੇ ਅੰਦਰ ਹੈ, ਉਹਦੇ ਵਿੱਚ ਦੁਕਾਨਾਂ ਕੱਢ ਕੇ ਉਹ ਉਹਦੇ ਵਿੱਚੋਂ ਪੈਸੇ ਹੋ ਗਏ। ਮਤਲਬ ਬੰਦੇ ਨੇ ਲੋਨ ਲੈ ਕੇ ਆਪਣਾ ਉਹਦੇ ਕਰ ਲਿਆ, ਲੋਨ ਲੈ ਲਿਆ ਵੀ ਮਕਾਨ ਦੇ ਉੱਪਰ, ਅਤੇ ਉਹਨੂੰ ਢਾਹ ਕੇ ਉਹਦੇ ਵਿੱਚੋਂ ਦੁਕਾਨਾਂ ਨਿਕਲ ਗਈਆਂ।
ਹੂੰ
ਦੁਕਾਨਾਂ ਨਿਕਲ ਗਈਆਂ, ਦੁਕਾਨਾਂ ਵੇਚ ਕੇ ਉਹਨੇ ਬੈਂਕ ਦੇ ਲੋਨ ਵੀ ਉਤਾਰਤਾ, ਆਪਣੇ ਪੈਸੇ ਵੀ ਬਚਾ ਲਏ ਉਹਨੇ। ਲੋਨ ਲੈਣਾ ਕੋਈ ਬੁਰੀ ਗੱਲ ਥੋੜ੍ਹੀ ਹੈ। ਲੋਨ ਲੈਣਾ ਕਿਹਦਾ
ਹੂੰ ਲੇਕਿਨ ਮੰਨਿਆ ਜਾਂਦਾ, ਕਹਿੰਦੇ ਵੀ ਬਹੁਤ ਬੁਰਾ ਹੁੰਦਾ ਵਾ, ਲਾਹੁਣੇ ਬੜੇ ਔਖੇ ਨੇ।
ਯਾਰ? ਇਹ ਤਾਂ ਜਿਹੜੇ ਬੰਦੇ ਨੂੰ ਪੈਸਾ ਨਹੀਂ ਵਰਤਣਾ ਆਉਂਦਾ ਉਹਦੇ ਵਾਸਤੇ ਔਖਾ।
ਹੂੰ
ਜਿਹੜੇ ਬੰਦੇ ਹੁਣ ਸ਼ੇਰਾਂ ਦਾ ਸ਼ਿ ਸ਼ੇਰਾਂ ਦਾ ਨਾਲ ਤਮਾਸ਼ੇ ਦਿਖਾਉਂਦੇ ਆ, ਉਹਨਾਂ ਨੂੰ ਸ਼ੇਰਾਂ ਤੋਂ ਡਰ ਥੋੜ੍ਹੀ ਲੱਗਦਾ। ਸ਼ੇਰਾਂ ਨੂੰ ਡਰ ਕਿਹਨੂੰ ਲੱਗਦਾ? ਜਿਹਨੂੰ ਸਿੱਖ ਜਿਹਨੂੰ ਸ਼ੇਰ ਕਾਬੂ ਨਹੀਂ ਕਰਨੇ ਆਉਂਦੇ। ਲੋਕ ਸੱਪ ਨੂੰ ਗਲ 'ਚ ਪਾ ਕੇ ਘੁੰਮਦੇ ਆ, ਇੱਕ ਲੋਕ ਸੱਪ ਦੇਖ ਕੇ ਉਹਦਾ ਪਿਸ਼ਾਬ ਨਿਕਲ ਜਾਂਦਾ ਉਹਨਾਂ ਦਾ।
ਹੂੰ
ਅਤੇ ਤੁਸੀਂ ਕਿਹੜੇ ਚਾਹੁੰਦੇ ਹੋ? ਗੱਲ ਤਾਂ ਇਹ ਨਾ ਵੀ ਜੇ ਸੱਪਾਂ ਦੇ ਵਿੱਚ ਤੁਸੀਂ ਖੇਡਣਾ ਹੈਗਾ ਤਾਂ ਸੱਪਾਂ ਦੀਆਂ ਸਾਈਕੋਲੋਜੀ ਉਹ ਕਰਨਾ ਆਉਣਾ ਚਾਹੀਦਾ। ਲੋਕ ਕੁੱਤਿਆਂ ਦੇ ਕੰਮ ਵਪਾਰ ਕਰਦੇ ਆ, ਕੁੱਤਿਆਂ ਦਾ ਬਿਜ਼ਨਸ ਕਰਦੇ ਲੋਕ, ਕੁੱਤੇ ਕੁੱਤਿਆਂ ਦੇ ਵਿੱਚੋਂ ਪੈਸੇ ਕਮਾਉਂਦੇ ਆ। ਕਈ ਕੁੱਤਿਆਂ ਤੋਂ ਡਰ ਲੱਗਦੇ ਆ ਕਈਆਂ ਕਈਆਂ ਨੂੰ।
ਹੂੰ
ਕੋਈ ਗੱਲ ਸਿੱਖਣ ਦੀ ਗੱਲ ਹੈ ਵੀ ਉਹਨਾਂ ਨੂੰ ਹੈਂਡਲ ਕਿੱਦਾਂ ਕਰਨਾ ਯਾਰ।
ਹੂੰ
ਜੇ ਤੁਸੀਂ ਲੋ ਪੈਸੇ ਤੇ ਲੋਨ ਦੇ ਪੈਸੇ ਨੂੰ ਹੈਂਡਲ ਕਰਨਾ ਆ ਗਿਆ ਤੁਹਾਨੂੰ, ਤਾਂ ਡੈਫੀਨੇਟਲੀ ਤੁਹਾਨੂੰ ਕੀ ਪ੍ਰੋਬਲਮ ਉਹ 'ਚ? ਹੋ ਹੀ ਸਕਦਾ ਤੁਹਾਡਾ ਕੰਮ।
ਫਿਰ ਤਾਂ ਬਹੁਤ ਬਹੁਤ ਵਧੀਆ ਹੋ ਸਕਦਾ ਨਾ ਉਹਦੇ 'ਚ।
ਹੂੰ
ਅਤੇ ਜੇ ਮਤਲਬ ਤੁਸੀਂ ਨਹੀਂ ਕੋਈ ਕੁਛ ਕਰਨਾ, ਫਿਰ ਤਾਂ ਐਵੇਂ ਕਹੀ ਜਾਓ ਵੀ ਲੋਨ ਦਾ ਪੈਸਾ ਮਾੜਾ ਜੀ, ਲੋਨ ਦਾ ਉਹ ਮਾੜਾ। ਮੈਨੂੰ ਦੱਸੋ ਵੀ ਧੀਰੂ ਭਾਈ ਅੰਬਾਨੀ ਦੇ ਉੱਪਰ ਲੋਨ ਨਹੀਂ ਹੈ, ਅਡਾਨੀ ਦੇ ਉੱਪਰ ਲੋਨ ਨਹੀਂ ਹੈ? ਜਿੰਨੇ ਬੜੇ ਬੜੇ ਬੰਦੇ ਉਹ ਸਾਰੇ ਲੋਨ ਲੈਣ ਨੂੰ ਫਿਰਦੇ। ਜਿਹੜੇ ਮਲੰਗ ਬੰਦੇ ਉਹ ਕਹਿੰਦੇ ਲੋਨ ਨਹੀਂ ਲੈਣਾ ਚਾਹੀਦਾ।
ਹੂੰ ਇਹ ਇਹ ਜ਼ਿਆਦਾਤਰ ਮਿਡਲ ਕਲਾਸ ਫੈਮਿਲੀ ਦੀ ਇਸ਼ੂ ਹੈਗਾ ਵਾ।
ਹੈਂ, ਜ਼ਿਆਦਾ ਮਲੰਗ ਜਿਹੜੇ ਮਿਡਲ ਨਹੀਂ, ਮਲੰਗ ਮਲੰਗ ਬੰਦੇ, ਉਹ ਕਹਿੰਦੇ ਲੋਨ ਨਹੀਂ ਲੈਣਾ ਚਾਹੀਦਾ।
ਹੂੰ ਹੂੰ
ਲੋਨ ਲੈਣਾ ਕਦੋਂ ਮਾੜਾ? ਜਦੋਂ ਤੁਹਾਨੂੰ ਪੈਸਾ ਵਰਤਣਾ ਨਹੀਂ ਆਉਂਦਾ। ਜੇ ਤੁਹਾਨੂੰ ਪੈਸਾ ਵਰਤਣਾ ਆਉਂਦਾ, ਫਿਰ ਲੋਨ ਲੈਣਾ ਕੀ ਮਾੜਾ ਯਾਰ? ਪੈਸਾ ਵਰਤਣਾ ਲੈ ਯਾਰ, ਕੀ ਦਿੱਕਤ ਹੈ ਤੁਹਾਨੂੰ?
ਜੇ ਤੁਹਾਡੇ ਹਿਸਾਬ ਨਾਲ ਚੰਗੀ ਹੈ ਚੀਜ਼ ਇਹ?
ਬ- ਲੋਕਾਂ ਦੇ ਪੈਸੇ ਆ, ਲੋਕਾਂ ਦੇ ਪੈਸੇ ਨਾਲ ਤੁਸੀਂ ਪੈਸਾ ਕਮਾ ਲਓਗੇ ਲੋਕ, ਫਿਰ ਹੋਰ ਤੁਹਾਨੂੰ ਕੀ ਚਾਹੀਦਾ ਯਾਰ?
ਹੂੰ
ਤੁਹਾਨੂੰ ਮਿਹਨਤ ਨਹੀਂ ਕਰਨੀ ਵੀ ਪੈਸਾ ਤੁਹਾਨੂੰ ਬਾਹਰੋਂ ਬਾਹਰ ਮਿਲ ਗਿਆ, ਪੈਸਾ ਮਿਲ ਗਿਆ, ਤੁਸੀਂ ਕੰਮ ਕਰ ਲਿਆ, ਕੰਮ ਕਰਕੇ ਤੁਸੀਂ ਪੈਸੇ ਕਮਾ ਲਏ।
ਹੂੰ
ਇਸ ਤੋਂ ਵਧੀਆ ਕੀ ਹੋ ਸਕਦਾ?
ਪਰ ਮੋੜਨ ਦੀ ਗੱਲ ਆ ਜਾਂਦੀ ਨਾ ਵੀ ਕਈ ਜਣੇ ਮੋੜਦੇ ਨਹੀਂ ਹੈਗੇ।
ਵੀ ਮੋੜੋ ਤਾਂ ਮੈਂ ਤਾਂ ਕਹਿੰਦਾ ਵੀ ਉਹ ਫਿਰ ਐਮ ਥ੍ਰੀ ਦਾ ਫਾਰਮੂਲਾ ਸਿੱਖੋ ਨਾ, ਮਨੀ ਮੇਕਿੰਗ, ਫਿਰ ਮਨੀ ਮੈਨੇਜਿੰਗ, ਪੈਸੇ ਨੂੰ ਮੈਨੇਜ ਕਰਨਾ ਸਿੱਖੋ, ਪੈਸੇ ਨੂੰ ਮਲਟੀਪਲਾਈ ਕਰਨਾ ਸਿੱਖੋ।
ਹੂੰ ਹੂੰ
ਉਹ ਚੀਜ਼ਾਂ ਤਾਂ ਆਉਂਦੀਆਂ ਨਹੀਂ।
ਹੂੰ
ਅਤੇ ਪੈਸੇ ਮਤਲਬ ਉੱਠ ਆਪਣੇ ਤੋਂ ਨਹੀਂ ਹੁੰਦਾ, ਫਿੱਟੇ ਮੂੰਹ ਗੋਡਿਆਂ ਦਾ। ਤੁਸੀਂ ਇਹ ਨਾ ਨਾ ਕੰਮ ਕਰੋ, ਫਿੱਟੇ ਮੂੰਹ ਗੋਡਿਆਂ ਦਾ ਨਹੀਂ ਹੈ, ਫਿੱਟੇ ਮੂੰਹ ਤੁਹਾਡਾ ਹੀ ਹੈ ਵੀ ਤੁਹਾਡੇ ਤੋਂ ਨਹੀਂ ਉੱਠ ਹੁੰਦਾ, ਗੋਡਿਆਂ ਨੂੰ ਕੋਈ ਕੁਛ ਨਹੀਂ ਹੋਇਆ ਹੋਇਆ।
ਹੂੰ
ਪੈਸੇ ਨੂੰ, ਪੈਸਾ ਚਾਹੇ ਲੋਨ ਦਾ ਹੋਵੇ ਚਾਹੇ ਆਪਣਾ ਹੋਵੇ, ਪੈਸਾ ਉਹੀ ਕੰਮ ਕਰਦਾ ਜਿਹੜਾ ਟਿਕਾਣੇ 'ਤੇ ਲੱਗੇ। ਮਨੀ is excellent servant ਇਹ ਕਿਹਾ ਗਿਆ। ਪੈਸਾ ਸ਼ਾਨਦਾਰ ਨੌਕਰ ਹੈ, ਮਾੜਾ ਮਾਲਕ ਹੈ। ਪੈਸਾ ਸ਼ਾਨਦਾਰ ਨੌਕਰ ਕਦੋਂ? ਜਦੋਂ ਕੰਮ 'ਤੇ ਲੱਗ ਜਾਊ, ਫਿਰ ਜੋ ਮਰਜ਼ੀ ਕਰਾ ਲਓ। ਅਤੇ ਜੇ ਸ਼ਾਨਦਾਰ ਨੌਕਰ ਨਹੀਂ ਬਣਨਾ, ਤੁਸੀਂ ਉਹਨੂੰ ਪਿਓ ਬਣਾ ਕੇ ਬਿਠਾ ਲਓਗੇ, ਫਿਰ ਤੁਹਾਡਾ ਕੰਮ ਨਹੀਂ ਕਰੂਗਾ ਉਹ। ਜਾਂ ਦੂਜੀ ਤਰੀਕੇ ਨਾਲ ਕਿਹਾ ਜਾਂਦਾ, money can be compared with a restive horse. Restive ਹੁੰਦਾ ਜਿੱਦੀ ਘੋੜਾ, ਤਾਕਤਵਰ।
ਹੂੰ
ਵੀ ਪੈਸੇ ਦੀ ਤੁਲਨਾ ਇੱਕ ਜਿੱਦੀ ਅਤੇ ਤਾਕਤਵਰ ਘੋੜੇ ਨਾਲ ਕੀਤੀ ਜਾਂਦੀ ਹੈ।
ਹੂੰ।